ਆ ਰੋਡ ਹੈ ਜਿਹੜਾ ਮੁਕੰਮਲ ਹੈ ਬੰਦ ਕਰ ਰੱਖਿਆ। ਆ ਦੇਖੋ, ਆਹ ਸਾਥੀਓ, ਆ ਕਿੱਥੇ ਸਾਥੀ ਦੇਖੋ ਬਹਿਸਣ ਲੱਗੇ ਹੋਏ ਨੇ। ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਵੀ ਕਿਸਾਨ ਗਿਆਰਾਂ ਮਹੀਨਿਆਂ ਤੋਂ ਧਰਨਿਆਂ ਤੇ ਬੈਠੇ ਨੇਗੇ। ਸੈਂਟਰ ਦੀ ਸਰਕਾਰ ਹੈ ਜਿਹੜੀ ਬਿਲਕੁਲ ਵੀ ਸੁਣ ਨਹੀਂ ਰਹੀ। ਔਰ ਇਸ ਦੀ ਬਹੁਤ ਪੁਰਜ਼ੋਰ ਤੌਰ ਤੇ ਪਹਿਲਾਂ ਤੋਂ ਅਪੀਲ ਕੀਤੀ ਹੋਈ ਆ ਵੀ ਜੋ ਕਿ ਤੀਹ ਤਰੀਕ ਨੂੰ ਸਵੇਰੇ ਸੱਤ ਵਜੇ ਰੋਡ ਨੇ ਉਹ ਬੰਦ ਕੀਤੇ ਜਾਣਗੇ, ਕਿਉਂਕਿ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜਲਦੀ ਤੋਂ ਜਲਦੀ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ, ਕਿਉਂਕਿ ਆਹ ਦੇਖੋ ਸਾਥੀਓ, ਕਿਵੇਂ ਆ ਕੇ ਸਾਥੀ ਜਿਹੜੇ ਨੇ ਬਹਿਸ ਵੀ ਕਰਦੇ ਨੇਗੇ, ਪਰ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਆ ਉਹ ਟਸ ਤੋਂ ਮਸ ਨਹੀਂ ਹੋ ਰਹੀ।
ਸੱਤ ਵਜੇ ਦਾ ਟਾਈਮ ਵੀਰੇ, ਸਾਨੂੰ
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਅੱਜ ਪੈਂਤੀਵੇਂ ਦਿਨ ਮਰਨ ਵਰਤ ਤੇ ਪਹੁੰਚ ਚੁੱਕੇ ਨੇਗੇ, ਕਿਉਂਕਿ ਜਿਹੜੀ ਉਹਨਾਂ ਦੀ ਹਾਲਤ ਆ ਬਹੁਤ ਨਾਜ਼ੁਕ ਜਿਹੜੀ ਚੱਲ ਦੌਰ ਦੇ ਵਿੱਚ ਚੱਲ ਰਹੀ ਆ। ਸਾਰੇ ਸਾਥੀਆਂ ਨੂੰ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਇਹਨਾਂ ਨਾਕਿਆਂ ਤੇ ਪਹੁੰਚੋ, ਜੋ ਕਿ ਆਪਣੇ ਦਿੱਤੇ ਹੋਏ ਪ੍ਰੋਗਰਾਮ ਤੇ ਅਨੁਸਾਰ ਦੇ।
ਵੀਰੇ ਚਾਰ ਵਜੇ ਬਾਈ ਕੱਲ ਹੀ ਮੈਂ
ਬਾਈ ਜੀ ਗੱਲ ਸੁਣੋ, ਜਿੱਦੇ ਅਸੀਂ ਨਾਕੇ ਤੇ ਜਾਣਾ ਹੁੰਦਾ ਨਾ, ਤੁਸੀਂ ਸਾਨੂੰ ਪਿੰਡਾਂ ਦੇ ਪਿੰਡਾਂ ਦੇ ਵਿੱਚੋਂ ਨਿਕਲਣ ਨਹੀਂ ਦਿੰਦੇ, ਤੁਸੀਂ ਘਰਾਂ ਦੇ ਵਿੱਚ ਬੰਦ ਕਰ ਲੈਂਦੇ ਹੋ। ਤੁਹਾਡੀਆਂ ਡਿਊਟੀਆਂ ਨੇ ਜਿੱਥੇ ਵੀ ਹੈਗੀ ਆਪਣੇ, ਜਿੱਧਰ ਦੀ ਮਰਜ਼ੀ ਜਾਓ ਨਾ ਜਾਓ, ਪਰ ਇਹ ਨਾਕਿਆਂ ਦੇ ਵਿੱਚ ਅਸੀਂ ਨਹੀਂ ਤੁਹਾਨੂੰ ਲੰਘਣ ਦੇਵਾਂਗੇ। ਸਾਰੇ ਸਾਥੀਆਂ ਦੀ, ਕਿਉਂਕਿ ਸਾਡੀ ਵੀ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ।
ਸਾਡੇ ਹੀ ਸਾਥ ਦਿਓ ਜੀ, ਉਰੇ ਖੜੋ, ਸਾਡੇ ਕੋਲ ਲੰਗਰ ਪਾਣੀ ਪ੍ਰਸ਼ਾਦਾ ਆਊਗਾ, ਛਕੋ, ਸਾਡਾ ਸਾਥ ਦਿਓ ਅੱਜ।
ਅਨਾਜ ਲਾ ਰਿਹਾ ਤੁਹਾਨੂੰ ਹਾਂ ਵੀ ਅਸੀਂ ਅਚਾਨਕ ਆ ਕੇ ਬੰਦ ਕਰ ਹੋ ਜਾਣਾਗਾ। ਬਸ ਇਹਦਾ ਸੀ ਦੇਖੋ ਜਦੋਂ ਕੱਲ ਦਾ ਕਰ ਦਿੱਤਾ ਵੀ
ਨਾ ਨਿਕਲ ਕੁਛ ਨਹੀਂ ਸਾਹਿਬ।
ਸੱਤ ਵਜੇ ਜੇ ਕਾਲ ਸੱਤ ਵਜੇ ਸੱਤ ਵਜੇ ਬੰਦ ਕਰ ਗਾੜੀ ਬੱਸ ਕੱਢ ਹੁਣੇ ਭਰੋ ਮੈਂ
ਵਾਪਸ ਹੀ ਨਹੀਂ ਜਾਣੇ ਦੇਣਾ।
ਆ ਪਿੱਛੇ ਗੱਲ ਫਿਰ ਸਾਰੇ ਲਾਰੇ ਚੱਲ ਪੂਗਾ। ਭਾਈ ਕੱਲ ਦਾ ਪ੍ਰਚਾਰ ਕੀਤਾ, ਤੂੰ ਜਮੀ ਕਿਸਾਨ ਨਹੀਂ ਹੈ। ਜੇ ਦੁੱਧ ਵਾਲਾ ਹੁੰਦਾ ਲੋਕਾਂ ਨੇ ਢੋਲ ਘਰੇ ਲਾ ਕੇ ਧੋ ਕੇ ਆਪਦੇ, ਤੈਨੂੰ ਪੈਸੇ ਦਾ ਲਾਲਚ ਹੈ, ਠੀਕ ਹੈ ਨਾ? ਉਹ।